ਵੇ ਉੱਠ, ਪਹਿਲੇ ਤਾਂ ਰਾਤ ਨੂੰ ਪੀਣਾ ਸੀ, ਹੁਣ ਦਿਨੇ ਵੀ ਡੱਫਣ ਲੱਗ ਪਿਆ ਆ। ਕਿਉਂ ਜਲੂਸ ਕੱਢਣ ਡਿਆ ਮੇਰਾ? ਆਂਢ ਗੁਆਂਢ ਕੀ ਕਹੂਗਾ? ਵੇ ਉੱਠ, ਉੱਠਦਾ ਨਹੀਂ, ਉੱਠ ਜਾ ਵੇ, ਅੰਦਰ ਚੱਲ। ਕਿੰਨੀ ਇਹਦੀ ਉਮਰ ਹੋ ਗਈ ਆ। ਕਿੰਨੀ ਵਾਰੀ ਇਹਨੂੰ ਕਿਹਾ ਵੀ ਇਹਨੂੰ ਛੱਡ ਦੇ, ਛੱਡ ਦੇ, ਛੱਡ ਦੇ, ਪਰ ਇਹ ਮੁੰਡਾ ਤੇ ਕਿਤੇ ਮੇਰੀ ਸੁਣਦਾ ਗਿਣਦਾ ਹੀ ਨਹੀਂ ਆ। ਲੋਕਾਂ ਨੂੰ ਤੇ ਧੀਆਂ ਦਾ ਫਿਕਰ ਹੁੰਦਾ ਵਿਆਹ ਦਾ, ਵੀ ਭਾਰ ਹੁੰਦਾ ਸਾਡੇ ਸਿਰ ਤੇ ਧੀਆਂ ਦਾ, ਪਰ ਮੈਨੂੰ ਮੈਨੂੰ ਤੇ ਭਾਰ ਮੇਰੇ ਪੁੱਤ ਦਾ ਆ ਵੀ ਇਹਦਾ ਕਿਤੇ ਵਿਆਹ ਹੋ ਜੇ ਤੇ ਮੈਂ ਵੀ ਕਿਤੇ ਟੈਨਸ਼ਨ ਫਰੀ ਹੋ ਜਾ। ਕੀ ਕਰਾਂ, ਇਹ ਤੇ ਸ਼ਰਾਬ ਛੱਡਦਾ ਹੀ ਨਹੀਂ ਕਿਤੇ। ਸਾਰੇ ਰਿਸ਼ਤੇਦਾਰਾਂ 'ਚ ਵੀ ਹੋਏ ਹੋਏ ਹੋਈ ਪਈ ਆ। ਹੁਣ ਤੇ ਕੋਈ ਵਿਚੋਲਾ ਵੀ ਨਹੀਂ ਹਾਂ ਕਰਦਾ। ਹੁਣ ਤੇ ਇਹਦੇ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਹੀ ਨਹੀਂ ਆ। ਜਦੋਂ ਉੱਠੇਗਾ ਨਾ, ਉਦੋਂ ਹੀ ਇਹਦੇ ਨਾਲ ਗੱਲ ਕਰਾਂਗੇ।
ਹਾਂ ਸਿਮੀ।
ਹਾਂ ਸੰਦੀਪ, ਕੀ ਹਾਲ ਆ?
ਠੀਕ ਆ, ਤੂੰ ਸੁਣਾ?
ਵਧੀਆ ਵਧੀਆ, ਕੀ ਕਰਨ ਡਈ ਆ?
ਕੁਛ ਨਹੀਂ, ਸਬਜ਼ੀ ਡਈ ਸੀ ਬਣਾਉਣ।
ਅੱਛਾ ਅੱਛਾ, ਤੇ ਮੈਂ ਤੈਨੂੰ ਕਹਿਣਾ ਸੀ ਮੈਂ ਆਉਣਾ ਦੋ ਚਾਰ ਦਿਨਾਂ ਲਈ।
ਅੱਛਾ, ਤੇ ਠੀਕ ਆ, ਆ ਜਾ, ਕੋਈ ਗੱਲ ਨਹੀਂ।
ਆਹੋ, ਮੈਂ ਕਿਹਾ ਚੱਲ ਦੱਸ ਦਿੰਨੀ ਆ ਫੋਨ ਕਰਕੇ।
ਅੱਛਾ ਅੱਛਾ।
ਇੱਥੇ ਟੈਸਟ ਆ ਨਾ ਮੇਰਾ ਕੋਈ, ਤੇ ਮੈਂ ਕਿਹਾ ਚੱਲ ਦੋ ਚਾਰ ਦਿਨ ਇੱਥੇ ਰਹਿ ਲੈਣੀ ਆ ਫਿਰ।
ਕੋਈ ਗੱਲ ਨਹੀਂ, ਤੇਰਾ ਆਪਣਾ ਹੀ ਘਰ ਆ, ਜਿੰਨੇ ਦਿਨ ਮਰਜ਼ੀ ਰਹਿ।
ਆਹੋ, ਰੋਜ਼ ਰੋਜ਼ ਤੈਨੂੰ ਪਤਾ ਫਿਰ ਆਇਆ ਜਾਇਆ ਨਹੀਂ ਜਾਂਦਾ।
ਹਾਂ।
ਚੱਲ ਫਿਰ ਮੈਂ ਆਉਣੀ ਆ ਹੈ ਥੋੜੀ ਦੇਰ ਤੱਕ।
ਅੱਛਾ ਅੱਛਾ, ਠੀਕ ਆ।
ਚੱਲ ਚੰਗਾ, ਓਕੇ।
ਓਕੇ। ਚੱਲ ਸਬਜ਼ੀ ਵੀ ਬਣ ਹੀ ਗਈ ਆ, ਮੰਮੀ ਨੂੰ ਦੱਸ ਕੇ ਆਉਣੀ ਆ। ਮੰਮੀ ਜੀ, ਉਹ ਨਾ ਸਿਮੀ ਦਾ ਫੋਨ ਆਇਆ ਸੀ ਤੇ ਆਉਣ ਲੱਗੀ ਉਹ।
ਕੋਈ ਨਹੀਂ ਧੀਏ, ਆਉਣ ਲੱਗੀ ਆ ਤੇ ਕੱਲੀ ਆਉਣਾ ਉਹਨੇ ਕਿ ਨਾਲ ਕਿਸੇ ਨੇ ਆਉਣਾ?
ਹਾਂਜੀ। ਨਹੀਂ, ਉਹਨੇ ਕੱਲੀ ਨੇ ਆਉਣਾ ਵਾ, ਉਹਦਾ ਨਾ ਟੈਸਟ ਵਾ ਸਾਡੇ ਸ਼ਹਿਰ 'ਚ ਹੀ ਆ, ਤੇ ਕਹਿੰਦੀ ਸੀ ਮੈਂ ਤਿੰਨ ਚਾਰ ਦਿਨ ਰਹਿਣਾ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਆ ਜਾ।
ਤੇ ਕੋਈ ਨਹੀਂ, ਉਹਦੀ ਭੈਣ ਦਾ ਘਰ ਆ ਤੇ ਉਹਦਾ ਵੀ ਘਰ ਆ, ਜਿੰਨੇ ਦਿਨ ਮਰਜ਼ੀ ਰਵੇ।
ਹਾਂਜੀ। ਚਲੋ ਮੈਂ ਨਾ ਉਹਦਾ ਚਾਹ ਪਾਣੀ ਵਾਸਤੇ ਕਰਦੀ ਇੰਤਜ਼ਾਮ।
ਹਾਂ, ਬਣਾ ਬਣਾ ਤੂੰ ਉਹਦੇ ਵਾਸਤੇ।
ਠੀਕ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ।
ਆ ਗਈ ਹੈ? ਬੜਾ ਟਾਈਮ ਲਾਤਾ ਤੂੰ ਤੇ।
ਹਾਂ, ਬਸ ਭੈਣਾ ਇਦਾਂ ਹੀ ਹੌਲੀ ਹੌਲੀ। ਇੱਕ ਉਹਨੇ ਆਟੋ ਵਾਲੇ ਨੇ ਪਿੱਛੇ ਲਾਤਾ, ਗਰਮੀ ਵੀ ਬੜੀ ਆ।
ਅੱਛਾ ਅੱਛਾ, ਤਾਂ ਉਹਨੂੰ ਕਹਿਣਾ ਸੀ ਨਾ ਇੱਥੇ ਤੱਕ ਆ ਜਾ।
ਬਸ ਉਹ ਆਇਆ ਹੀ ਨਹੀਂ।
ਮੈਂ ਕਦੋਂ ਦੀ ਤੇਰੀ ਵੇਟ ਕਰਨੀ ਸੀ।
ਅੱਛਾ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਸਿਮੀ, ਕੀ ਹਾਲ ਆ?
ਠੀਕ ਠਾਕ।
ਚੱਲ ਸਿਮੀ, ਤੂੰ ਬਹਿ, ਮੈਂ ਪਾਣੀ ਲੈ ਕੇ ਆਉਣੀ ਆ।
ਹਾਂ ਠੀਕ ਹੈ ਠੀਕ ਹੈ।
ਹੋਰ ਮੰਮੀ ਡੈਡੀ ਠੀਕ ਠਾਕ ਹੀ?
ਹਾਂਜੀ ਹਾਂਜੀ, ਠੀਕ ਹੈ ਮੰਮੀ ਹੋਣੀ।
ਅੱਛਾ।
ਹੋਰ ਤੁਸੀਂ ਸੁਣਾਓ, ਠੀਕ ਠਾਕ ਸਿਹਤ?
ਹਾਂ ਹਾਂ, ਠੀਕ ਠਾਕ।
ਚਲ ਵਧੀਆ।
ਆ ਲੈ ਪਾਣੀ।
ਕੀ ਕਰਨ ਦੀ ਸੰਦੀਪ?
ਚਾਹ ਲੱਗੀ ਸੀ ਬਣਾਉਣ, ਤੂੰ ਬਹਿ ਜਾ ਕੇ, ਮੈਂ ਲੈ ਕੇ ਆਉਣੀ ਆ।
ਨਹੀਂ ਲਿਆ, ਮੈਂ ਤੈਨੂੰ ਅੱਜ ਚਾਹ ਬਣਾ ਕੇ ਪਿਲਾਉਣੀ ਆ।
ਨਹੀਂ, ਤੂੰ ਬਹਿ ਜਾ ਕੇ।
ਜਦੋਂ ਕੁਵਾਰੀ ਹੁੰਦੀ ਤੂੰ ਉਦੋਂ ਤਾਂ ਮੇਰੇ ਨਾਲ ਲੜਦੀ ਹੁੰਦੀ ਸੀ ਵੀ ਕਿਤੇ ਚਾਹ ਨਹੀਂ ਕਦੇ ਨੇ ਬਣਾਈ, ਉੱਠ ਕੇ ਕੰਮ ਨਹੀਂ ਕੋਈ ਕਰਦੀ। ਅੱਗੇ ਤੂੰ ਹੀ ਬਣਾਨੀ ਰੋਜ਼, ਲਿਆ ਮੈਂ ਬਣਾਵਾਂ।
ਚੱਲ ਠੀਕ ਆ, ਬਣਾ ਦੇ ਫਿਰ ਚਾਹ।
ਪਾਤੀ ਖੰਡ ਪੱਤੀ?
ਹਾਂ, ਖੰਡ ਪੱਤੀ ਪਾਤੀ, ਬਸ ਦੁੱਧ ਹੀ ਪਾਣਾ।
ਚੱਲ ਠੀਕ ਆ, ਮੈਂ ਦੁੱਧ ਪਾ ਕੇ ਲਿਆਉਣੀ ਆ।
ਠੀਕ ਆ।
ਸੰਦੀਪ, ਆਲਾ ਚਾਹ।
ਲੈ ਚਾਹ। ਚੱਲ ਬਹਿ ਜਾ, ਪੀ ਲਾ ਫਿਰ ਤੂੰ ਵੀ।
ਚੱਲ ਸੰਦੀਪ, ਤੂੰ ਕੋਈ ਹੋਰ ਕੰਮ ਕਰ ਲੈ ਹੁਣ ਤੇ ਰੋਟੀ ਸਬਜ਼ੀ ਤਾਂ ਮੈਂ ਆਪੇ ਵੇਖ ਲੈਣੀ ਆ।
ਚੱਲ ਠੀਕ ਆ।
ਸਵਾਦ ਆ ਚਾਹ?
ਹਾਂ, ਚਾਹ ਤੇ ਸਵਾਦ ਆ। ਆ ਲੈ।
ਚੱਲ ਵੇਖ ਲੈ ਫਿਰ।
ਸੰਦੀਪ, ਭੁੱਖ ਬੜੀ ਲੱਗੀ ਆ, ਰੋਟੀ ਲਾ ਲਾ।
ਹਾਂਜੀ ਮੰਮੀ ਜੀ।
ਹਾਂ।
ਰੋਟੀ ਮੰਮੀ ਜੀ ਅੱਜ ਨਾ ਸਿੰਮੀ ਬਣਾਉਂਦੀ ਆ।
ਅੱਛਾ, ਚੱਲ ਅੱਜ ਸਿੰਮੀ ਦੇ ਹੱਥਾਂ ਦੀ ਰੋਟੀ ਦਾ ਸਵਾਦ ਵੇਖ ਲੈਨੇ ਆ ਕਿੱਦਾਂ ਦੀ ਆ।
ਹਾਂਜੀ। ਹਾਂਜੀ, ਮੈਂ ਤਾਂ ਉਹਨੂੰ ਕਿਹਾ ਸੀ ਕਿ ਤੂੰ ਰਹਿਣ ਦੇ, ਰੋਟੀ ਮੈਂ ਬਣਾ ਦਿੰਦੀ ਆ, ਤੂੰ ਤਾਂ ਇਹ ਚਾਰ ਦਿਨ ਪ੍ਰਾਹੁਣੀ। ਤੇ ਕਹਿੰਦੀ ਨਹੀਂ ਨਹੀਂ, ਮੈਂ ਹੀ ਬਣਾਉਣੀ ਅੱਜ ਰੋਟੀ। ਉਹ ਮੈਨੂੰ ਕਹਿੰਦੀ ਕਿ ਜਦੋਂ ਤੂੰ ਕੁਆਰੀ ਨਹੀਂ ਉਦੋਂ ਤੂੰ ਕਹਿੰਦੀ ਨਹੀਂ ਰੋਟੀ ਤੂੰ ਬਣਾ, ਤੇ ਅੱਜ ਮੈਂ ਬਣਾਉਂਦੀ ਤੂੰ ਬਣਾਉਣ ਨਹੀਂ ਦੇਣ ਦੀ। ਮੈਂ ਕਿਹਾ ਚੱਲ ਬਣਾ ਲਾ ਫਿਰ।
ਅੱਛਾ ਅੱਛਾ, ਆ ਗਿਆ ਆ?
ਹੂੰ।
ਅੱਜ ਤਾਂ ਨਹੀਂ ਡੱਫ ਕੇ ਆਇਆ?
ਚੰਗਾ ਭਲਾ ਤੇ ਮੈਂ ਤੁਰਿਆ ਆਣ ਡਿਆ, ਰੋਜ਼ ਰੋਜ਼ ਸ਼ਰਾਬ ਪੀ ਜਾਣੀ ਆ ਹੁਣ।
ਚੱਲ ਚੰਗਾ ਹੋਇਆ। ਚੱਲ ਸ਼ੁਕਰ ਆ ਅੱਜ ਠੀਕ ਠਾਕ ਹੀ ਘਰ ਆ ਗਿਆ ਆ, ਨਹੀਂ ਤੇ ਬਗਾਨੀ ਕੁੜੀ ਦੇ ਸਾਹਮਣੇ ਮੇਰੀ ਬੇਇੱਜ਼ਤੀ ਹੋ ਜਾਣੀ ਸੀ।
ਭਾਬੀ, ਸੰਦੀਪ ਭਾਬੀ, ਇੱਕ ਗਲਾਸ ਪਾਣੀ ਦਿਓ। ਉਹ ਤੁਸੀਂ ਇਹ।
ਚੱਲ ਸੰਦੀਪ ਨਾਲ ਗੱਲ ਕਰਕੇ ਵੇਖਦੀ ਆ। ਸੰਦੀਪ, ਕੀ ਕਰਨ ਡਈ ਆ?
ਹਾਂਜੀ ਮੰਮੀ ਜੀ। ਕੁਛ ਨਹੀਂ, ਫੋਨ ਚਲਾਉਣੀ ਸੀ, ਦੱਸੋ।
ਮੈਂ ਕਹਿਣ ਡਈ ਸੀ ਸਿੰਮੀ ਨੇ ਕਿੰਨੇ ਕੁ ਦਿਨ ਰਹਿਣਾ?
ਉਹਨੇ ਤਿੰਨ ਚਾਰ ਦਿਨ ਰਹਿਣਾ ਅਜੇ।
ਬੜੀ ਚੰਗੀ ਆ ਤੇਰੀ ਭੈਣ, ਕਿੰਨਾ ਕੰਮ ਕਰਦੀ ਆ, ਮਾਸਾ ਨੀ ਕੁੜੀ 'ਚ ਕਿਤੇ ਆਲਸ।
ਹਾਂਜੀ। ਹਾਂਜੀ ਮੰਮੀ ਜੀ, ਇਹ ਤਾਂ ਹੈ, ਕੰਮ ਤੇ ਉਹ ਸਾਰਾ ਜਾਣਦੀ ਘਰ ਦਾ। ਨਹੀਂ ਤੇ ਨਿੱਕੀਆਂ ਭੈਣਾਂ ਕਹਿ ਦਿੰਦੀਆਂ ਵੱਡੀ ਭੈਣ ਲੱਗੀ ਰਹੇ, ਮੈਂ ਕਿਉਂ ਕਰਾਂ ਕੰਮ, ਪਰ ਇਹ ਨਹੀਂ ਇਦਾਂ ਦੀ।
ਅੱਛਾ ਅੱਛਾ, ਮੈਂ ਤੇਰੇ ਨਾਲ ਗੱਲ ਕਰਨੀ ਸੀ ਵੀ ਆਪਣੇ ਜੀਤੇ ਦਾ ਰਿਸ਼ਤਾ ਨਾ ਕਰਦੀ ਆ ਤੇਰੀ ਭੈਣ ਵੱਲ।
ਮੰਮੀ ਜੀ, ਇਹ ਤੁਸੀਂ ਕੀ ਕਹਿਣ ਦੇ ਜੇ?
ਸੰਦੀਪ, ਮੈਂ ਸਹੀ ਕਹਿਣ ਡਈ ਆ? ਚੱਲ ਦੋਵੇਂ ਭੈਣਾਂ ਤੁਸੀਂ ਇੱਕੋ ਘਰ 'ਚ ਰਹੋਗੀਆਂ।
ਨਹੀਂ ਮੰਮੀ ਜੀ, ਜੀਤੇ ਵਾਸਤੇ ਨਾ ਆਪਾਂ ਕੋਈ ਹੋਰ ਰਿਸ਼ਤਾ ਵੇਖ ਲੈਂਦੇ ਆ, ਸਿੰਮੀ ਦਾ ਨਹੀਂ ਕਰਨਾ।
ਕਿਉਂ, ਸਿੰਮੀ ਦਾ ਰਿਸ਼ਤਾ ਕਿਉਂ ਨਹੀਂ ਕਰਨਾ? ਮੈਂ ਤੇ ਜੀਤੇ ਨੂੰ ਸਿੰਮੀ ਦਾ ਹੀ ਰਿਸ਼ਤਾ ਕਰਨਾ ਆ।
ਮੰਮੀ ਜੀ, ਤੁਹਾਨੂੰ ਪਤਾ ਵੀ ਆ ਜੀਤਾ ਕਿਹੋ ਜਿਹਾ ਵਾ ਤੇ ਉਹਦੀਆਂ ਆਦਤਾਂ ਵੀ ਪਤਾ ਤੁਹਾਨੂੰ ਚੰਗੀ ਤਰ੍ਹਾਂ ਹੀ, ਸ਼ਰਾਬੀ ਹੈਗਾ ਇੱਕ ਨੰਬਰ ਦਾ, ਤੇ ਮੈਂ ਆਪਣੀ ਭੈਣ ਦਾ ਵਿਆਹ ਕਰਕੇ ਉਹਦੀ ਜ਼ਿੰਦਗੀ ਖਰਾਬ ਕਰਨੀ ਹੈ?
ਲੈ, ਉਹਦੀ ਕਾਹਦੀ ਜ਼ਿੰਦਗੀ ਖਰਾਬ ਹੋਣੀ ਆ? ਮੈਂ ਬੈਠੀ ਆ ਨਾ।
ਮੰਮੀ, ਤੁਹਾਨੂੰ ਵੀ ਪਤਾ ਚੰਗੀ ਤਰ੍ਹਾਂ ਕਿ ਜਿਹੜੀ ਘਰ ਦੀ ਨੀਂਹ ਨਾ ਚੰਗੀ ਹੋਏ, ਉਹ ਘਰ ਕਿੱਥੋਂ ਬਣ ਜਾਏਗਾ? ਕੱਲ੍ਹ ਨੂੰ ਕੋਈ ਤੂਫਾਨ ਆ ਜਾਏ ਨਾ ਤਾਂ ਝੱਟ ਡਿੱਗ ਜਾਂਦਾ ਵਾ।
ਸੰਦੀਪ ਸੰਦੀਪ, ਤੂੰ ਉਹਦੀ ਫਿਕਰ ਨਾ ਕਰ, ਤੇਰੀ ਭੈਣ ਭੁੱਖੀ ਨਹੀਂ ਮਰਦੀ।
ਮੰਮੀ ਜੀ, ਤੁਸੀਂ ਸਮਝਦੇ ਨਹੀਂ ਪਏ ਗੱਲ ਨੂੰ। ਜੀਤਾ ਇੰਨੇ ਜੋਗਾ ਨਹੀਂ ਹੈਗਾ ਕਿ ਕੱਲ੍ਹ ਨੂੰ ਕੋਈ ਮੁਸੀਬਤ ਆ ਜਾਏ ਨਾ ਸਿੰਮੀ ਤੇ ਤਾਂ ਸੰਭਾਲ ਸਕੇ। ਦੋਵਾਂ ਨੂੰ ਵੱਖ ਹੋਣ 'ਚ ਟਾਈਮ ਨਹੀਂ ਲੱਗਣਾ।
ਕੁਛ ਨਹੀਂ ਹੁੰਦਾ, ਮੈਂ ਤੇ ਰਿਸ਼ਤਾ ਕਰਨਾ ਜੀਤੇ ਦਾ ਸਿੰਮੀ ਨਾਲ।
ਜੀਤੇ ਕੋ ਹੈ ਕੀ, ਚਲੋ ਇਹ ਦੱਸ ਦਿਓ ਫਿਰ ਤੁਸੀਂ। ਨਾ ਉਹਦੀ ਕੋਈ ਨੌਕਰੀ ਆ, ਨਾ ਉਹਦਾ ਕੋਈ ਕੰਮਕਾਰ ਆ, ਵਿਆਹ ਤੁਸੀਂ ਕਿੱਦਾਂ ਕਰ ਦੋਗੇ? ਮੈਨੂੰ ਇਹ ਰਿਸ਼ਤਾ ਨਹੀਂ ਮਨਜ਼ੂਰ ਮੰਮੀ ਜੀ, ਮੈਂ ਨਹੀਂ ਕਰਨਾ।
ਤੇ ਲੈ ਨਹੀਂ, ਹੁਣ ਫੋਨ ਤੇ ਲੱਗਾ ਆ ਵਿਹਲਿਆ। ਤੈਨੂੰ ਮੈਂ ਆਨੀ ਸੀ ਨਾ, ਕੋਈ ਨੌਕਰੀ ਨੌਕਰੀ ਵੇਖ ਲਾ, ਕੋਈ ਕੰਮ ਧੰਦਾ ਵੇਖ ਲਾ, ਕਿਤੇ ਤੇਰਾ ਰਿਸ਼ਤਾ ਹੋ ਜਾਊਗਾ, ਪਰ ਤੂੰ ਤਾਂ ਮੇਰੀ ਇੱਕ ਵੀ ਨਹੀਂ ਸੁਣੀ।
ਉਹ ਕੀ ਹੋ ਗਿਆ ਮੰਮੀ, ਆਂਦੇ ਹੀ ਦਿਵਾਲੇ ਹੋ ਗਏ ਜੇ।
ਹੋਣਾ ਕੀ ਆ, ਮੈਂ ਸੰਦੀਪ ਕੋ ਗਈ ਸੀ, ਮੈਂ ਕਿਹਾ ਵੀ ਚੱਲ ਤੇਰੀ ਭੈਣ ਦਾ ਰਿਸ਼ਤਾ ਨਾ ਜੀਤੇ ਨੂੰ ਕਰ ਦਿੰਨੇ ਆ।
ਹਾਂ,
ਅਗਲੀ ਨੇ ਸਾਫ਼ ਮਨਾ ਕਰ ਦਿੱਤਾ ਆ।
ਕਿਹੜੀ ਭੈਣ ਆ ਜਿਹੜੀ ਆਈ ਆ?
ਤੇ ਹੋਰ ਕਿਹੜੀ?
ਉਹ ਮੈਂ ਨਹੀਂ ਕਰਨਾ ਇਹਦੇ ਨਾਲ ਰਿਸ਼ਤਾ।
ਵੇ ਅੱਗੇ ਤੈਨੂੰ ਬੜਾ ਰਿਸ਼ਤੇ ਹੋਣ ਡੇ ਆ, ਉਮਰ ਤੇਰੀ ਇੰਨੀ ਹੋ ਚੱਲੀ ਆ, ਰਿਸ਼ਤਾ ਕੋਈ ਤੇਰਾ ਸਿਰੇ ਨਹੀਂ ਚੜਦਾ। ਹੁਣ ਤੇ ਕੋਈ ਵਿਚੋਲਾ ਵੀ ਹਾਮੀ ਨਹੀਂ ਭਰਦਾ।
ਤੇ ਕੀ ਕਰਾਂ ਹੁਣ ਫਿਰ ਮੈਂ?
ਇਹਦੇ ਨਾਲ ਹੀ ਰਿਸ਼ਤਾ ਕਰਨਾ ਮੈਂ ਤੇਰਾ।
ਤੇ ਮਨਾ ਲਓ ਫਿਰ ਭਾਬੀ ਨੂੰ, ਜੇ ਮੰਨਦੀ ਆ ਤੇ ਕਰ ਲੈਣਾ ਤੁਹਾਡੇ ਕਹਿਣ ਤੇ।
ਮੰਨਣਾ ਕੀ, ਕਹਿੰਦੀ ਨਾ ਤੇ ਉਹਦਾ ਕੋਈ ਕੰਮ ਆ ਤੇ ਸ਼ਰਾਬ ਵੀ ਪੀਂਦਾ ਆ। ਤੈਨੂੰ ਆਨੀ ਸੀ ਨਾ ਛੱਡ ਦੇ ਛੱਡ ਦੇ, ਪਰ ਤੂੰ ਤੇ ਮੇਰੀ ਇੱਕ ਵੀ ਨਹੀਂ ਸੁਣਦਾ।
ਮੰਮੀ, ਦਿਲ ਤੇ ਨਹੀਂ ਉਹ ਮੇਰਾ ਕਰਦਾ ਉਹਦੇ ਨਾਲ ਵਿਆਹ ਕਰਾਉਣ ਨੂੰ, ਪਰ ਜੇ ਫਿਰ ਤੁਸੀਂ ਕਹਿੰਦੇ ਨਾ ਕਰਾਉਣਾ ਤੇ ਮੈਂ ਕਰਾ ਲੈਣਾ ਵਾ। ਫਿਰ ਮੈਂ ਤੈਨੂੰ ਇੱਕ ਸਕੀਮ ਦਿੰਦਾ ਵਾ।
ਕਿਹੜੀ ਸਕੀਮ?
ਤੂੰ ਇਦਾਂ ਕਰ, ਆਹ ਸਾਰਾ ਘਰ ਨਾ ਮੇਰੇ ਨਾਲ ਲਿਖ ਦੇ, ਫਿਰ ਭਾਬੀ ਨੇ ਮੰਨਣਾ ਹੀ।
ਵੇ ਤੇਰੇ ਨਾਂ ਕਿੱਦਾਂ ਮੈਂ ਲਿਖਦਾ? ਵੱਡੇ ਦਾ ਵੀ ਹਿੱਸਾ ਬਣਦਾ ਨਹੀਂ ਆ, ਉਹਨੂੰ ਨਹੀਂ ਦੇਣਾ ਹਿੱਸਾ, ਤੈਨੂੰ ਇਕੱਲੇ ਨੂੰ ਕਿੱਦਾਂ ਦੇ ਦਾਂ ਮੈਂ?
ਉਹ ਮੰਮੀ, ਤੂੰ ਮੇਰੀ ਗੱਲ ਨਹੀਂ ਸਮਝੀ। ਉਹਦੇ ਕੋਲ ਤਾਂ ਸਾਰਾ ਕੁਛ ਆ, ਵਿਆਹਿਆ ਵੀ ਆ, ਲੱਖਾਂ ਦੇ ਹਿਸਾਬ ਨਾਲ ਤਨਖਾਹ ਲੈਣ ਡਿਆ ਵਾ, ਫੇਰ ਬਣਾ ਲੂਗਾ। ਮੇਰੇ ਕੋਲ ਕੀ ਆ? ਰਿਸ਼ਤਾ ਇਦਾਂ ਹੀ ਸਿਰੇ ਚੜ੍ਹਨਾ ਹੀ, ਅੱਗੇ ਤੇਰੀ ਮਰਜ਼ੀ ਆ।
ਗੱਲ ਤੇ ਤੇਰੀ ਜੀਤੇ ਬਿਲਕੁਲ ਠੀਕ ਆ। ਫੇਰ ਤੇ ਸੰਦੀਪ ਨੂੰ ਪਤਾ ਹੋਊਗਾ ਨਾ ਵੀ ਇਹਦੇ ਕੋਲੋਂ ਹੈਗੀ ਆ ਪ੍ਰਾਪਰਟੀ, ਫੇਰ ਤੇ ਹਾਂ ਕਰੂਗੀ ਨਾ।
ਹਾਂ, ਨਾਲੇ ਆਪਾਂ ਕਿਹੜਾ ਕਿਸੇ ਨਾਲ ਗੱਲ ਕਰਨੀ ਆ, ਆਪਾਂ ਚੁੱਪ ਕਰਕੇ ਕਚਹਿਰੀ ਜਾਂਦੇ ਆ ਤੇ ਆਪਣੇ ਨਾਂ ਕਰਾ ਲੈਣਾ ਮੈਂ।
ਚੱਲ ਠੀਕ ਆ ਫਿਰ, ਚੱਲ ਅੱਜ ਹੀ ਚੱਲ ਜਾਂਦੇ ਆ ਫਿਰ।
ਅੱਜ ਜਾਣੇ ਪਤਾ ਪੁਤਾ ਪਹਿਲੇ ਕਰ ਆਉਂਦੇ ਆ ਤੇ ਫਿਰ ਦੋ ਤਿੰਨ ਦਿਨਾਂ ਤੱਕ ਆਪਣੇ ਨਾਂ ਕਰਾ ਲਾਂਗੇ।
ਚੱਲ ਆ ਜਾ ਫਿਰ, ਘਰ ਆਈਏ ਪਤਾ। ਵੇ ਡਾਫਾ ਆ ਫੇਰ ਤੂੰ।
ਬੋਲਣਾ ਨਹੀਂ ਬੋਲਦਾ।
ਵੇ ਸ਼ਰਮ ਕਰ ਕੋਈ ਸ਼ਰਮ। ਵੇ ਅੱਗੇ ਰਾਤ ਨੂੰ ਪੀਣਾ, ਹੁਣ ਤੂੰ ਦਿਨੇ ਹੀ ਡੱਫਣ ਲੱਗ ਪਿਆ ਆ। ਕਿਉਂ ਨਹੀਂ ਤੈਨੂੰ ਅਕਲ ਆਉਂਦੀ? ਵੇ ਤੈਨੂੰ ਕਿਉਂ ਨਹੀਂ ਸ਼ਰਮ ਆਉਂਦੀ? ਕਿਉਂ ਇਹੋ ਜਿਹੀਆਂ ਕਰਤੂਤਾਂ ਘੋਲਦਾ ਤੂੰ?
ਕੀ ਕਰਾਂ ਫਿਰ ਮੈਂ, ਕੀ ਕਰਾਂ?
ਵੇ ਤੈਨੂੰ ਕਿੰਨੇ ਕਿਹਾ ਡੱਫ?
ਤੇਰੇ ਪੈਸੇ ਦੀ ਪੀਤੀ ਆ, ਤੂੰ ਦਿੱਤੇ ਮੈਨੂੰ ਪੈਸੇ।
ਜ਼ਬਾਨ ਵੇਖ ਕਿੱਡੀ ਲੜਾਉਂਦਾ ਮੇਰੇ ਅੱਗੇ।
ਚੁੱਪ ਕਰ ਗਿਆ ਨਾ, ਉਹ ਤੇ ਬਹਿ ਜਾ, ਸਿਰ ਨਾ ਖਾ ਮੇਰਾ,
ਵੇ ਮਾਂ ਅੱਗੇ ਇਦਾਂ ਬੋਲੇਗਾ ਹੁਣ ਤੂੰ? ਮਾਂ ਨੂੰ ਜਵਾਬ ਦੇਂਗਾ?
ਚੱਲ ਜਾ ਮੇਰੇ ਲਾਗੋਂ, ਮੇਰੀ ਕੋਈ ਮਾਂ ਨਹੀਂ ਹੈਗੀ।
ਮੇਰੇ ਨਾਲ ਜ਼ਿਆਦਾ ਬਕਵਾਸ ਕੀਤੀ ਨਾ, ਘਰੋਂ ਕੱਢ ਦੇਣਾ ਮੈਂ ਤੈਨੂੰ ਬਾਹਰ।
ਤੂੰ ਕੱਢੇਂਗੀ ਮੈਨੂੰ? ਉਹ ਆਪਣੇ ਹੱਥੀਂ ਤੂੰ ਮੇਰੇ ਨਾਂ ਕੀਤਾ ਮਕਾਨ। ਇੱਕ ਮਿੰਟ ਲਾਉਂਗਾ ਤੈਨੂੰ ਕੱਢਣ ਲੱਗਾ ਇੱਥੋਂ, ਇੱਕ ਮਿੰਟ।
ਅੱਛਾ, ਤੂੰ ਮਾਂ ਨੂੰ ਘਰੋਂ ਕੱਢੇਗਾ ਹੁਣ?
ਗੱਲ ਸੁਣ ਲਾ ਬੁੜੀਏ, ਚਲੀ ਜਾ ਮੇਰੇ ਕੋ, ਚੱਲ ਚਲੀ ਜਾ ਇੱਥੋਂ।
ਮੰਮੀ ਜੀ ਉਠੋ, ਚਲੋ ਉਠੋ, ਉਠੋ ਮੰਮੀ, ਇੱਧਰ ਬੈਠੋ, ਬੈਠੋ ਮੰਮੀ।
ਵੇਖ ਲਿਆ ਹੁਣ ਆਪੇ ਹੀ। ਤੁਹਾਨੂੰ ਮੈਂ ਕਹਿੰਦੀ ਸੀ ਨਾ, ਜਿਹਦੀ ਨੀਂਹ ਟੇਢੀ ਆ ਉਹ ਕੰਧ ਕਿੱਥੋਂ ਸਿੱਧੀ ਨਿਕਲ ਜੂਗੀ। ਤੁਸੀਂ ਕਹਿੰਦੇ ਸੀ ਸਿੰਮੀ ਦਾ ਵਿਆਹ ਕਰ ਦੇ ਤੇ ਜਿੱਤ ਆਪੇ ਸੁਧਰ ਜੂਗਾ। ਜਦੋਂ ਮੁੰਡੇ ਨੇ ਮੰਮੀ ਤੁਹਾਡਾ ਨਹੀਂ ਖਿਆਲ ਰੱਖਿਆ, ਤੁਸੀਂ ਹਜੇ ਉਹਦੀ ਮਾਂ ਜੇ, ਜੰਮਿਆ ਪਾਲਿਆ ਇੰਨਾ ਵੱਡਾ ਕੀਤਾ ਉਹਨੂੰ, ਤੁਹਾਡੀ ਇੱਜ਼ਤ ਨਹੀਂ ਕੀਤੀ ਉਹਨੇ ਤੇ ਸਿੰਮੀ ਦੀ ਕਿੱਥੋਂ ਕਰੂਗਾ ਉਹ? ਉਹਦੀ ਤਾਂ ਜ਼ਿੰਦਗੀ ਖਰਾਬ ਕਰ ਦੇਣੀ ਸੀ ਨਾ ਉਹਨੇ।
ਧੀਏ, ਤੂੰ ਚੰਗਾ ਹੀ ਕੀਤਾ ਰਿਸ਼ਤੇ ਦੀ ਨਾ ਕਰਕੇ। ਸ਼ਰਾਬੀਆਂ ਦਾ ਤੇ ਕੋਈ ਹਾਲ ਨਹੀਂ ਆ, ਇਹ ਨਹੀਂ ਸੁਧਰ ਸਕਦਾ ਮੁੰਡਾ ਕਦੀ ਵੀ।
ਤੇ ਤੁਸੀਂ ਨਾ ਬਹੁਤਾ ਕੁਝ ਕਿਹੋ ਇਹਨੂੰ, ਹੁਣ ਤਾਂ ਚੱਲ ਬਚਾਅ ਹੋ ਗਿਆ, ਜੇ ਸੱਟ ਲੱਗ ਜਾਂਦੀ ਤਾਂ ਫਿਰ ਇਹਨੇ ਕਿੱਥੇ ਲੈ ਕੇ ਜਾਣਾ ਸੀ ਤੁਹਾਨੂੰ, ਤੇ ਨਾ ਹੀ ਮੈਂ ਕਿਤੇ ਲੈ ਕੇ ਜਾ ਸਕਦੀ ਸੀ। ਕੋਈ ਗੱਲ ਨਹੀਂ, ਤਜਿੰਦਰ ਆਪੇ ਆ ਚੱਲੇ ਹਫ਼ਤੇ ਤੱਕ, ਉਹ ਕਰਨਗੇ ਗੱਲ ਇਹਦੇ ਨਾਲ।
ਚੱਲ ਧੀਏ, ਮੈਨੂੰ ਮਾਫ ਕਰ ਦੇ। ਮੈਂ ਤੇ ਐਵੇਂ ਤੈਨੂੰ ਪਿੱਛੇ ਪਈ ਸੀ ਵੀ ਰਿਸ਼ਤਾ ਕਰਦੇ, ਰਿਸ਼ਤਾ ਕਰਦੇ। ਚੰਗਾ ਹੋਇਆ ਤੇਰੀ ਭੈਣ ਦੀ ਜ਼ਿੰਦਗੀ ਬਚ ਗਈ ਆ।
ਚਲੋ ਮੰਮੀ ਜੀ, ਤੁਸੀਂ ਵੀ ਹੁਣ ਟੈਨਸ਼ਨ ਨਾ ਲਓ, ਆ ਜਾਓ ਅੰਦਰ ਰੈਸਟ ਕਰ ਲਓ।